ਅੱਜ ਅਸੀਂ ਬਣਾਵਾਂਗੇ ਬਹੁਤ ਹੀ ਕ੍ਰਿਸਪੀ ਬ੍ਰੈਡ ਰੋਲਸ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਵਾਜ਼ ਸੁਣ ਕੇ ਆਈਡੀਆ ਲਗਾ ਹੀ ਲਿਆ ਹੋਵੇਗਾ ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏਗੇ ਸਾਡੇ ਬ੍ਰੈਡ ਰੋਲਸ। ਸੱਚ ਮੰਨਿਓ, ਕ੍ਰਿਸਪੀ ਦੇ ਨਾਲ ਨਾਲ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਸੀ ਬ੍ਰੈਡ ਰੋਲਸ। ਅੱਜ ਮੇਰੇ ਬੱਚੇ ਬ੍ਰੈਡ ਰੋਲ ਖਾ ਕੇ ਖੁਸ਼ ਹੋ ਗਏ ਸੀਗੇ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। Hello everyone, welcome back to my channel. ਇੱਥੇ ਬ੍ਰੈਡ ਰੋਲਸ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਲਵਾਂਗੇ ਬ੍ਰੈਡ। ਮੈਂ ਅੱਠ ਤੋਂ ਦਸ ਪੀਸ ਲਏ ਸੀ ਬ੍ਰੈਡ ਦੇ, ਉਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਸਟਫਿੰਗ ਬਣਾਉਣ ਲਈ ਅਸੀਂ ਇੱਥੇ ਲਏ ਨੇ ਆਲੂ। ਮੈਂ ਚਾਰ ਆਲੂ ਲਏ ਨੇ ਮੀਡੀਅਮ ਸਾਈਡ ਦੇ ਸਾਈਜ਼ ਦੇ ਬੋਇਲ ਕੀਤੇ ਹੋਏ। ਆਲੂਆਂ ਨੂੰ ਮੈਂ ਸਵੇਰੇ ਉਬਾਲ ਕੇ ਰੱਖ ਲਿਆ ਸੀਗਾ, ਠੰਡੇ ਹੋ ਗਏ ਸੀ, ਇਹਦੇ ਛਿੱਲੜ ਅਸੀਂ ਉਤਾਰ ਦਿੱਤਾ ਸੀ। ਹੁਣ ਅਸੀਂ ਆਲੂਆਂ ਨੂੰ ਕਰਾਂਗੇ ਗ੍ਰੇਟ, ਤੇ ਮੈਂ ਮੀਡੀਅਮ ਸਾਈਡ ਤੋਂ ਆਲੂਆਂ ਨੂੰ ਗ੍ਰੇਟ ਕਰ ਰਹੀ ਹਾਂ, ਤੁਸੀਂ ਮੋਟੇ ਵਾਲੀ ਸਾਈਡ ਤੋਂ ਵੀ ਗ੍ਰੇਟ ਕਰ ਸਕਦੇ ਹੋ। ਤੁਸੀਂ ਚਾਹੋ ਤੇ ਆਲੂ ਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ, ਬਟ ਇਹ ਆਲੂ ਨਾ ਠੰਡੇ ਹੋ ਜਾਣ ਜਦੋਂ, ਫਿਰ ਹੱਥ ਨਾਲ ਮੈਸ਼ ਕਰਨਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਇਸ ਲਈ ਤੁਸੀਂ ਇਸ ਤਰੀਕੇ ਨਾਲ ਗ੍ਰੇਟ ਕਰੋ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਆਲੂ ਗ੍ਰੇਟ ਹੋ ਜਾਂਦੇ ਨੇ। ਇੱਥੇ ਮੈਂ ਸਾਰੇ ਆਲੂਆਂ ਨੂੰ ਗ੍ਰੇਟ ਕਰ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਕੁਝ ਸਬਜ਼ੀਆਂ ਐਡ ਕਰ ਦਾਂਗੇ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ ਮੈਂ ਬਾਰੀਕ ਕੱਟੇ ਹੋਏ, ਦੋ ਕਲੀਆਂ ਲਈਆਂ ਸੀ ਲਸਣ ਬਾਰੀਕ ਕੱਟਿਆ ਹੋਇਆ ਤੇ ਇੱਕ ਇੰਚ ਟੁਕੜਾ ਲਿਆ ਸੀ ਬਾਰੀਕ ਕੱਟਿਆ ਹੋਇਆ। ਲਸਣ ਦਾ ਨਾਲ ਫਲੇਵਰ ਵਧੀਆ ਆਉਂਦਾ। ਤੇ ਦੋ ਤੋਂ ਤਿੰਨ ਹਰੀ ਮਿਰਚ ਪਾ ਲਈ ਸੀਗੀ ਬਾਰੀਕ ਕੱਟੀ ਹੋਈ। ਤੁਸੀਂ ਇਹ 'ਚ ਲਸਣ ਪਾਓਗੇ ਨਾ, ਫਲੇਵਰ ਬਹੁਤ ਵਧੀਆ ਆਏਗਾ। ਡੇਢ ਚਮਚ ਮੈਂ ਪਾਤਾ ਪੀਸਿਆ ਧਨੀਆ, ਇੱਕ ਚਮਚ ਪਾਤੀ ਕਸੂਰੀ ਮੇਥੀ, ਇੱਕ ਚਮਚ ਪਾ ਦਿਆਂਗੇ ਆਮਚੂਰ ਦਾ। ਹੁਣ ਇਹ 'ਚ ਅਸੀਂ ਪਾਵਾਂਗੇ ਮੈਗੀ ਮਸਾਲਾ। ਇਹ ਹਰ ਬੱਚਿਆਂ ਦਾ ਫੇਵਰੇਟ ਹੁੰਦਾ ਤੇ ਮੇਰੇ ਬੱਚਿਆਂ ਨੂੰ ਵੀ ਬਹੁਤ ਪਸੰਦ ਹੈ ਮੈਗੀ ਮਸਾਲਾ, ਇਸ ਲਈ ਇਹ 'ਚ ਇੱਕ ਚਮਚ ਪਾਤਾ ਮੈਗੀ ਮਸਾਲਾ। ਸਵਾਦ ਅਨੁਸਾਰ ਪਾ ਦਿਆਂਗੇ ਇਹ 'ਚ ਨਮਕ। ਤੇ ਇਹ 'ਚ ਤੁਸੀਂ ਖੂਬ ਸਾਰਾ ਹਰਾ ਧਨੀਆ ਬਾਰੀਕ ਕੱਟ ਕੇ ਵੀ ਪਾ ਸਕਦੇ ਹੋ। ਅੱਧੀ ਚਮਚ ਮੈਂ ਪਾਤੀ ਚਿੱਲੀ ਫਲੈਕਸ। ਤੁਸੀਂ ਕਿੰਨਾ ਸਪਾਈਸੀ ਖਾਣਾ ਪਸੰਦ ਕਰਦੇ ਹੋ, ਤੁਸੀਂ ਉਸ ਹਿਸਾਬ ਨਾਲ ਇਹਦੇ ਵਿੱਚ ਮਿਰਚ ਐਡ ਕਰ ਸਕਦੇ ਹੋ। ਹੁਣ ਉਹਨੂੰ ਚੰਗੀ ਤਰ੍ਹਾਂ ਆਲੂਆਂ 'ਚ ਮਿਕਸ ਕਰ ਦੇਵਾਂਗੇ। ਹੁਣ ਮਿਕਸ ਕਰਕੇ ਇਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਬ੍ਰੈਡ ਰੋਲਸ ਬਣਾ ਲਏ ਤੇ ਮੈਂ ਲਏ ਨੇ ਬ੍ਰੈਡ, ਮੈਂ ਦੋ ਦੋ ਪੀਸ ਲਏ ਨੇ ਬ੍ਰੈਡ ਦੇ। ਹੁਣ ਇਹਨਾਂ ਬ੍ਰੈਡ ਦੇ ਅਸੀਂ ਸਾਈਡਸ ਉਤਾਰ ਦੇਵਾਂਗੇ, ਚਾਰੋਂ ਕੋਰਨਰ ਇਹਦੇ। ਇਹਨੂੰ ਬ੍ਰੈਡ ਰੋਲਸ ਵਿੱਚ ਬਿਲਕੁਲ ਵੀ ਨਹੀਂ ਇਸਤੇਮਾਲ ਕਰਾਂਗੇ, ਫਿਰ ਬ੍ਰੈਡ ਰੋਲਸ ਵਧੀਆ ਨਹੀਂ ਬਣ ਕੇ ਤਿਆਰ ਹੁੰਦੇ। ਇੱਥੇ ਮੈਂ ਸਾਰੇ ਜਿੰਨੇ ਬ੍ਰੈਡ ਸੀ ਨਾ, ਉਹਦੇ ਸਾਰੇ ਹੀ ਮੈਂ ਕੋਰਨਰ ਉਤਾਰ ਦਿੱਤੇ ਸੀ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦੇ ਤਿਆਰ ਕਰਾਂਗੇ। ਇਹ ਸਾਰੇ ਬ੍ਰੈਡ ਦੇ ਮੈਂ ਕੋਰਨਰ ਉਤਾਰ ਕੇ ਤਿਆਰ ਕਰ ਲਏ ਸੀ ਬ੍ਰੈਡ ਨੂੰ। ਜੋ ਸਾਈਡ ਬਚੇ ਸੀ ਇਹਨਾਂ ਨੂੰ ਸੁੱਟਾਂਗੇ ਨਹੀਂ, ਇਹਦੇ ਬ੍ਰੈਡ ਕਰਮਸ ਬਣਾ ਕੇ ਤਿਆਰ ਕਰਾਂਗੇ। ਇਹਨੂੰ ਮਿਕਸੀ ਵਿੱਚ ਪੀਸ ਕੇ ਨਾ ਤੇ ਇਹਨੂੰ ਫਰਿੱਜ ਵਿੱਚ ਤੁਸੀਂ ਸਟੋਰ ਕਰਕੇ ਰੱਖ ਲਓ, ਵੇ ਮਹੀਨਾ ਭਰ ਕਿਤੇ ਵੀ ਨਹੀਂ ਜਾਂਦੇ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਹੁਣ ਇੱਥੇ ਮੈਂ ਲੈ ਲਏ ਨੇ ਬ੍ਰੈਡ ਕਰਮਸ। ਇਹ ਮੈਂ ਵੀਹ ਤੋਂ ਪੱਚੀ ਦਿਨ ਪੂਰਾ ਬਣਾ ਕੇ ਰੱਖੇ ਹੋਏ ਸੀ ਫਰਿੱਜ ਦੇ ਵਿੱਚ, ਤੁਸੀਂ ਦੇਖ ਸਕਦੇ ਬਿਲਕੁਲ ਵੀ ਇਹ ਖਰਾਬ ਨਹੀਂ ਹੋਏ।
ਤੇ ਹੁਣ ਅਸੀਂ ਇੱਕ ਸਲਰੀ ਬਣਾ ਲੈਂਦੇ ਹਾਂ। ਉਹਦੇ ਲਈ ਮੈਂ ਦੋ ਵੱਡੇ ਚਮਚ ਲਏ ਨੇ ਮੈਦੇ ਦੇ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਆ ਨਾ ਅਸੀਂ ਇੱਕ ਪਤਲੀ ਸਲਰੀ ਬਣਾ ਕੇ ਤਿਆਰ ਕਰਨੀ ਹੈ। ਇੱਕ ਵਾਰ 'ਚ ਸਾਰਾ ਪਾਣੀ ਨਾ ਐਡ ਕਰਨਾ, ਨਹੀਂ ਤੇ ਇਹ 'ਚ ਨਾ ਗੁਠਲੀਆਂ ਬਣ ਜਾਣਗੀਆਂ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਇਹ 'ਚ ਅਤੇ ਫਿਰ ਇਸ ਤਰੀਕੇ ਦੀ ਪਤਲੀ ਅਸੀਂ ਸਲਰੀ ਬਣਾ ਕੇ ਤਿਆਰ ਕਰ ਲਵਾਂਗੇ ਅਤੇ ਇਹਨੂੰ ਅਸੀਂ ਰੱਖ ਦਾਂਗੇ ਸਾਈਡ 'ਤੇ। ਹੁਣ ਅਸੀਂ ਇੱਕ ਕੌਲੀ 'ਚ ਲਵਾਂਗੇ ਪਾਣੀ, ਇੱਕ ਇੱਕ ਬ੍ਰੈਡ ਦਾ ਪੀਸ ਲੈ ਕੇ ਇਹਨੂੰ ਪਾਣੀ 'ਚ ਡਿਪ ਕਰਾਂਗੇ, ਹਲਕੇ ਹੱਥਾਂ ਨਾਲ ਪ੍ਰੈਸ ਕਰਾਂਗੇ, ਉਹਦਾ ਪਾਣੀ ਨਿਕਾਲ ਦਾਂਗੇ। ਅਤੇ ਇੱਕ ਬ੍ਰੈਡ ਦੇ ਪੀਸ ਉੱਪਰ ਹੀ ਆਲੂ ਦੀ ਜੋ ਬਣਾ ਕੇ ਰੱਖਿਆ ਨਾ ਮਿਕਸਚਰ ਨੂੰ ਲਗਾ ਦਿਆਂਗੇ ਪੂਰੇ ਬ੍ਰੈਡ ਦੇ ਉੱਪਰ। ਇੱਕ ਚਮਚ ਦੇ ਕਰੀਬ ਮੈਂ 'ਚ ਰੱਖਾਂਗੀ ਮੋਜ਼ਰੇਲਾ ਚੀਜ਼, ਉੱਪਰ ਫਿਰ ਥੋੜ੍ਹੇ ਜਿਹੇ ਆਲੂ ਸੀ ਸਟਫਿੰਗ ਰੱਖ ਦੇਵਾਂਗੇ। ਫਿਰ ਦੂਸਰੇ ਬ੍ਰੈਡ ਦੇ ਨਾਲ ਅਸੀਂ ਕਵਰ ਕਰਕੇ ਨਾ ਹਲਕੇ ਹੱਥਾਂ ਨਾਲ ਦਬਾਉਂਦੇ ਹੋਏ ਚਾਰੋਂ ਸਾਈਡ ਪ੍ਰੈਸ ਕਰਕੇ ਇਹਨੂੰ ਹਲਕੇ ਹੱਥਾਂ ਨਾਲ ਦਬਾਉਂਦੇ ਹੋਏ ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਬੰਦ ਕਰ ਦਾਂਗੇ ਤਾਂ ਕਿ ਸਟਫਿੰਗ ਬਾਹਰ ਨਾ ਆਵੇ। ਮੋਜ਼ਰੇਲਾ ਚੀਜ਼ ਹਰ ਬੱਚਿਆਂ ਦਾ ਫੇਵਰਟ ਹੁੰਦਾ। ਤੁਹਾਡੇ ਕੋਲ ਅਗਰ ਨਹੀਂ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਅਗਰ ਪਾਓਗੇ ਤਾਂ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾ ਲੈਂਦੇ ਨੇ। ਇਸ ਤਰੀਕੇ ਦੇ ਤੁਸੀਂ ਨਾ ਬ੍ਰੈਡ ਨੂੰ ਬਣਾ ਕੇ ਤੁਸੀਂ ਫਰਿੱਜ ਦੇ ਵਿੱਚ ਹਫਤੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੁਹਾਡੇ ਘਰ ਕੋਈ ਪਾਰਟੀ ਹੈ, ਕਿਸੇ ਨੇ ਅਚਾਨਕ ਕੋਈ ਮਹਿਮਾਨ ਆ ਜੇ ਜਾਂ ਕਿਸੇ ਨੇ ਤੁਹਾਡੇ ਘਰ ਆਉਣਾ, ਤੁਸੀਂ ਇਸ ਤਰੀਕੇ ਦੇ ਬ੍ਰੈਡ ਬਣਾ ਕੇ ਨਾ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਹਫਤਾ ਭਰ ਇਹ ਖਰਾਬ ਨਹੀਂ ਹੁੰਦੇ। ਜਦੋਂ ਤੁਹਾਡੇ ਘਰ ਕੋਈ ਪਾਰਟੀ ਜਾਂ ਕਿਸੇ ਨੇ ਕੋਈ ਅਚਾਨਕ ਆ ਜਾਏ, ਤੁਸੀਂ ਉਸੇ ਟਾਈਮ ਕੱਢ ਕੇ ਇਹਨੂੰ ਫਰਾਈ ਕਰ ਫਰਾਈ ਕਰ ਸਕਦੇ ਹੋ। ਇੱਥੇ ਮੈਂ ਸਾਰੇ ਬ੍ਰੈਡ ਨੂੰ ਨਾ ਸਟਫਿੰਗ ਕਰ ਲਿਆ ਸੀਗਾ। ਹੁਣ ਅਸੀਂ ਇੱਕ ਇੱਕ ਪੀਸ ਨੂੰ ਲੈ ਕੇ ਇਸ ਤਰੀਕੇ ਨਾਲ ਸਲਰੀ, ਮੈਦੇ ਵਾਲੀ ਸਲਰੀ ਵਿੱਚ ਡਿਪ ਕਰਾਂਗੇ। ਹਲਕੀ ਹਲਕੀ ਡਿਪ ਕਰਨੀ, ਜ਼ਿਆਦਾ ਨਾ ਕਰਿਓ, ਨਹੀਂ ਤਾਂ ਪੀਸ ਬ੍ਰੈਡ ਦਾ ਟੁੱਟ ਜਾਏਗਾ। ਇਹਨੂੰ ਹਲਕੇ ਹੱਥਾਂ ਨਾਲ ਸਲਰੀ ਵਿੱਚ ਅਸੀਂ ਕਰਕੇ ਨਾ ਡਿਪ, ਫਿਰ ਬ੍ਰੈਡ ਕਰਮਸ ਨਾਲ ਚੰਗੀ ਤਰ੍ਹਾਂ ਚਾਰੋਂ ਸਾਈਡਾਂ ਤੋਂ ਨਾ ਇਹਨੂੰ ਬ੍ਰੈਡ ਕਰਮਸ ਲਗਾ ਦੇਵਾਂਗੇ। ਇਹ ਬਹੁਤ ਹੀ ਆਰਾਮ ਨਾਲ ਬ੍ਰੈਡ ਕਰਮਸ ਉੱਪਰ ਚਿਪਕ ਵੀ ਜਾਂਦੇ ਨੇ, ਕਿਉਂਕਿ ਇਹਨੂੰ ਸਲਰੀ ਵਿੱਚ ਡਿਪ ਕੀਤਾ ਸੀ ਮੈਦੇ ਵਾਲੀ ਵਿੱਚ। ਇਸ ਤਰੀਕੇ ਦੇ ਨਾਲ ਕੋਟ ਕਰਕੇ ਨਾ ਸਾਈਡ ਤੇ ਪਲੇਟ ਤੇ ਰੱਖਦੇ ਜਾਵਾਂਗੇ। ਹੁਣ ਜਿਹੜੇ ਬਾਕੀ ਦੇ ਬ੍ਰੈਡ ਵੀ ਨਾ, ਉਹ ਵੀ ਇਸੇ ਤਰੀਕੇ ਨਾਲ ਅਸੀਂ ਕਰਮਸ ਨਾਲ ਕਰਮ ਕਰ ਲਾਂਗੇ ਬ੍ਰੈਡ ਨੂੰ ਇਸ ਤਰੀਕੇ ਦੇ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹੋ, ਹਫ਼ਤਾ ਭਰ ਇਹ ਖਰਾਬ ਨਹੀਂ ਹੁੰਦੇ। ਜਦੋਂ ਤੁਸੀਂ ਖਾਣੇ ਉਸ ਟਾਈਮ ਕੱਢ ਕੇ ਇਹਨੂੰ ਫਰਾਈ ਕਰ ਸਕਦੇ ਹੋ। ਤੇ ਜਿੱਥੇ ਮੈਂ ਸਾਰੇ ਬ੍ਰੈਡ ਨੂੰ ਨਾ ਡਿਪ ਕਰਕੇ ਕਰਮਸ ਕਰ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਮੈਂ ਵੀਹ ਮਿੰਟ ਲਈ ਫਰਿੱਜ ਵਿੱਚ ਰੱਖ ਦਾਂਗੇ। ਉਸ ਤੋਂ ਬਾਅਦ ਵੀਹ ਮਿੰਟ ਤੋਂ ਬਾਅਦ ਅਸੀਂ ਇਹਨੂੰ ਫਰਾਈ ਕਰਾਂਗੇ। ਵੀਹ ਮਿੰਟ ਹੋ ਗਏ ਸੀ, ਇਹਨੂੰ ਮੈਂ ਫਰਿੱਜ ਚੋਂ ਕੱਢ ਕੇ ਲਿਆਈ ਸੀ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਫਰਾਈ ਕਰਨ ਲਈ ਮੈਂ ਤੇਲ ਨੂੰ ਨਾ ਗੈਸ 'ਤੇ ਰੱਖਤਾ ਸੀ। ਤੇਲ ਚੰਗਾ ਗਰਮ ਹੋਣਾ ਚਾਹੀਦਾ। ਉਹਦੇ ਵਿੱਚ ਇੱਕ ਇੱਕ ਕਰਕੇ ਅਸੀਂ ਬ੍ਰੈਡ ਪਾਵਾਂਗੇ, ਇੱਕ ਵਾਰ 'ਚ ਜਿੰਨੇ ਆ ਜਾਣ। ਮੇਰੇ ਇੱਕ ਵਾਰ 'ਚ ਤਿੰਨ ਬ੍ਰੈਡ ਆ ਗਏ ਸੀਗੇ। ਇਹਨੂੰ ਇੱਕਦਮ ਅਸੀਂ ਪਲਟੀ ਨਹੀਂ ਮਾਰਾਂਗੇ, ਇਹਨੂੰ ਥਰਟੀ ਸੈਕਿੰਡ ਤੋਂ ਬਾਅਦ ਅਸੀਂ ਬ੍ਰੈਡ ਨੂੰ ਪਲਟਾਂਗੇ।
ਤੀਹ ਸੈਕਿੰਡ ਤੋਂ ਬਾਅਦ ਅਸੀਂ ਬ੍ਰੈਡ ਨੂੰ ਪਲਟ ਦਿੱਤਾ ਸੀਗਾ। ਹੁਣ ਅਸੀਂ ਇਹਨੂੰ ਇੱਕ ਮਿੰਟ ਲਈ ਦੋਨੋਂ ਸਾਈਡਾਂ ਤੋਂ ਨਾ ਵਧੀਆ ਨੂੰ ਕਲਰ ਆਉਣ ਲਈ ਅਸੀਂ ਫਰਾਈ ਕਰਾਂਗੇ। ਇਹਨੂੰ ਦੋਨੋਂ ਸਾਈਡਾਂ ਤੋਂ ਪਲਟ ਕੇ ਨਾ ਵਧੀਆ ਕਲਰ ਆਉਣ ਤੱਕ ਇਹਨੂੰ ਫਰਾਈ ਕਰਾਂਗੇ। ਇਹ ਬ੍ਰੈਡ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀਗੇ ਕਿ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਦੇਖਣਾ, ਫਿਰ ਤੁਹਾਨੂੰ ਪਤਾ ਲੱਗਿਆ ਕਿੰਨੇ ਇਹ ਟੇਸਟੀ ਬਣ ਕੇ ਤਿਆਰ ਹੋਏ ਸੀਗੇ। ਇੱਥੇ ਬ੍ਰੈਡ ਮੇਰੇ ਫਰਾਈ ਹੋ ਗਏ ਸੀ, ਬਹੁਤ ਹੀ ਵਧੀਆ ਕਲਰ ਆ ਚੁੱਕਾ ਸੀਗਾ। ਤੇ ਤੇਲ ਨੂੰ ਨੂੰ ਬਿਲਕੁਲ ਬਹੁਤ ਹਾਈ ਗਰਮ ਹੋਣਾ ਚਾਹੀਦਾ। ਉਸ ਤੋਂ ਬਾਅਦ ਹੀ ਗੈਸ ਨੂੰ ਮੀਡੀਅਮ ਟੂ ਹਾਈ ਕਰ ਦਿਆਂਗੇ। ਤੇ ਇੱਥੇ ਮੈਂ ਬਾਕੀ ਦੇ ਬ੍ਰੈਡ ਨੂੰ ਵੀ ਫਰਾਈ ਕਰ ਲਿਆ ਸੀਗਾ, ਇਹਨੂੰ ਵੀ ਇੱਕ ਪਲੇਟ ਦੇ ਵਿੱਚ ਅਸੀਂ ਕੱਢ ਦੇਵਾਂਗੇ। ਇੱਥੇ ਸਾਰੇ ਬ੍ਰੈਡ ਮੇਰੇ ਫਰਾਈ ਹੋ ਗਏ ਸੀਗੇ। ਇੱਕ ਪੀਸ ਲਾਸਟ ਦਾ ਬਚਿਆ ਸੀ, ਉਹਨੂੰ ਵੀ ਇਸ ਤਰੀਕੇ ਨਾਲ ਮੈਂ ਗੋਲ ਬਣਾ ਕੇ ਤਿਆਰ ਕੀਤਾ ਸੀ। ਤੁਸੀਂ ਇਸ ਤਰੀਕੇ ਦੇ ਗੋਲ ਬਣਾ ਕੇ ਪੀਸ ਤਿਆਰ ਤਿਆਰ ਕਰ ਸਕਦੇ ਹੋ। ਹੁਣ ਅਸੀਂ ਇੱਥੇ ਪਲੇਟਿੰਗ ਕਰ ਲੈਂਦੇ ਹਾਂ। ਤੁਸੀਂ ਇਹਦੀ ਮਨਪਸੰਦ ਦੀ ਸੌਸ ਨਾਲ ਖਾਓ, ਕੈਚਅਪ ਨਾਲ ਖਾਓ, ਤੁਸੀਂ ਗ੍ਰੀਨ ਚਟਨੀ ਨਾਲ ਖਾਓ, ਚਾਹ ਨਾਲ ਖਾਓ, ਜਿੰਨਾ ਮਰਜ਼ੀ ਖਾਓ, ਇਹ ਬਹੁਤ ਹੀ ਟੇਸਟੀ ਲੱਗਦੇ ਨੇ। ਤੁਸੀਂ ਆਵਾਜ਼ ਸੁਣ ਕੇ ਆਈਡੀਆ ਲਗਾ ਹੀ ਲਿਆ ਹੈਗਾ ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਸੀਗੇ। ਤੁਸੀਂ ਇਹਨੂੰ ਆਪਣੇ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਪੈਕ ਕਰਕੇ ਦੇ ਸਕਦੇ ਹੋ। ਜੇ ਤੁਹਾਡੇ ਬੱਚੇ ਚੀਜ਼ ਖਾਣਾ ਪਸੰਦ ਕਰਦੇ ਨੇ, ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਣਾ। ਮੇਰੀ ਗਰੰਟੀ, ਤੁਹਾਡੇ ਬੱਚੇ ਬਹੁਤ ਹੀ ਖੁਸ਼ ਹੋ ਜਾਣਗੇ। ਮੇਰੀ ਸਰਬ ਦਾ ਤਾਂ ਚੀਜ਼ ਬਹੁਤ ਹੀ ਫੇਵਰੇਟ ਹੈ, ਉਹ ਤਾਂ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ ਖਾ ਕੇ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਫਿਰ ਮਿਲਦੀ ਇੱਕ ਨਵੀਂ ਵੀਡੀਓ ਨਾਲ, ਹੁਣ ਮੈਨੂੰ ਇਜਾਜ਼ਤ ਦਿਓ। Bye bye, take.